ਅਕੈਡਮਿਕ ਅਤੇ ਵੋਕੇਸ਼ਨਲ ਵਿਸ਼ਿਆਂ ਦੇ ਅੰਤਰ ਨੂੰ ਖਤਮ ਕਰਨ ਲਈ Central Board of Secondary Education CBSE ਨੇ ਸਾਰੇ ਸਕੂਲਾਂ 'ਚ ਨੈਸ਼ਨਲ ਫਰੇਮ ਵਰਕ ਸ਼ੁਰੂ ਕਰਨ ਦੀ ਗਾਈਡਲਾਈਨ ਦਿੱਤੀ ਹੈ। ਜਿਉਂ ਹੀ ਇਹ ਫਰੇਮਵਰਕ ਸਾਲ ਅਕੈਡਮਿਕ ਈਅਰ ਅਪ੍ਰੈਲ ਤੋਂ ਸ਼ੁਰੂ ਕੀਤਾ ਜਾਵੇਗਾ, ਪਰ 2025 ਤੋਂ CBSE ਨੇ ਸਕੂਲਾਂ ਨੂੰ ਹੁਣ ਤੋਂ ਇਸ ਤੇ ਕੰਮ ਕਰਨ ਨੂੰ ਕਿਹਾ ਹੈ। 11ਵੀਂ ਅਤੇ 12ਵੀਂ ਦੇ ਵਿਦਿਆਰਥੀਆਂ ਨੂੰ ਜੋ ਕ੍ਰੈਡਿਟ ਪੁਆਇੰਟ ਦਿੱਤੇ ਜਾਣਗੇ, ਉਹਨਾਂ ਦੇ ਕਾਲਜ ਐਡਮਿਸ਼ਨ ਦੌਰਾਨ ਵੀ ਜੋੜੇ ਜਾਣਗੇ। ਗਤੀਵਿਧੀਆਂ ਲਈ ਵਿਦਿਆਰਥੀਆਂ ਨੂੰ ਕ੍ਰੈਡਿਟ ਪੁਆਇੰਟ ਦਿੱਤੇ ਜਾਣਗੇ। ਅਗਲੇ ਸਾਲ ਤੋਂ ਘੱਟ ਤੋਂ ਘੱਟ ਇੱਕ ਵਿਸ਼ੇ 'ਚ 6ਵੀਂ ਤੋਂ 12ਵੀਂ ਦੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਨਿੰਗ ਕਰਨਾ ਜ਼ਰੂਰੀ ਹੋਵੇਗਾ। ਇਸ ਨਾਲ ਵੋਕੇਸ਼ਨਲ ਐਜੂਕੇਸ਼ਨ ਜਿਵੇਂ blue party, beautician, financial literature ਵਰਗੇ ਵਿਸ਼ਿਆਂ ਨੂੰ ਵੀ ਬੜਾਵਾ ਦਿੱਤਾ ਜਾਵੇਗਾ। ਇਸ ਨਾਲ ਬੱਚਿਆਂ ਨੂੰ ਇੱਕ ਵੱਖਰੀ ਤੋਂ ਸਕਿੱਲ ਸਬਜੈਕਟ ਸਿੱਖਣ ਦਾ ਮੌਕਾ ਮਿਲੇਗਾ, ਨਾਲ ਹੀ ਅੱਗੇ ਕਰੀਅਰ ਚੁਣਨ ਵਿੱਚ ਵੀ ਆਸਾਨੀ ਹੋਵੇਗੀ। ਸਕੂਲਾਂ ਨੂੰ ਇੱਕ ਸਕਿੱਲ ਲੈਬ ਸ਼ੁਰੂ ਕਰਨੀ ਹੋਵੇਗੀ, ਜਿਸ 'ਚ ਬੱਚੇ ਆਪਣੀ ਰੁਚੀ ਅਨੁਸਾਰ ਵਿਸ਼ਿਆਂ ਤੇ ਕੰਮ ਕਰ ਸਕਣਗੇ। ਸਕੂਲ 'ਚ ਟ੍ਰੇਨਿੰਗ ਦੇਣ ਲਈ ਟੀਚਰਸ ITI ਜਾਂ ਲੋਕਲ ਇੰਡਸਟਰੀ ਐਕਸਪਰਟਸ ਤੋਂ ਵੀ ਟਾਈ ਅਪ ਕਰਕੇ ਬੱਚਿਆਂ ਨੂੰ ਸਕਿੱਲ ਸਿਖਾ ਸਕਦੇ ਨੇ। ਸਾਲ ਵਿੱਚ 100 ਘੰਟੇ ਦੀ ਪੜ੍ਹਾਈ ਕਰਕੇ ਵਿਦਿਆਰਥੀਆਂ ਨੂੰ 40 ਕ੍ਰੈਡਿਟ ਅੰਕ ਮਿਲਣਗੇ। ਇਹਨਾਂ ਚੋਂ 950 ਘੰਟੇ ਸਕੂਲ ਦੀ ਪੜ੍ਹਾਈ ਅਤੇ 250 ਘੰਟੇ ਬੱਚਾ ਫੀਲਡ ਵਿੱਚ ਜਾ ਕੇ ਕ੍ਰੈਡਿਟ ਪੁਆਇੰਟ ਪ੍ਰਾਪਤ ਕਰ ਸਕਦਾ ਹੈ।